ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਉਮੀਦ ਹੈ ਸਾਰੇ ਵਧੀਆ ਹੋਵੋਗੇ ਜੀ ਐਂਡ ਪ੍ਰਮਾਤਮਾ ਸਭ ਨੂੰ ਵਧੀਆ ਹੀ ਰੱਖੇ। ਐਂਡ ਅੱਜ ਕਲੈਕਸ਼ਨ ਹੈਗੀ ਹੈ, ਸਮਰ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਸੂਟ ਜੋ ਸਕਰੀਨ ਤੇ ਚੱਲ ਰਹੇ ਨੇ Giza cotton ਦੇ ਰਾਮ ਟੈਕਸ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ, ਮੈਚਿੰਗ ਸੂਟ ਹੋਣ ਵਾਲੇ ਨੇ ਇਹ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਹੋਏਗੀ ਜੀ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਨਵੇਂ ਨਵੇਂ ਪ੍ਰਿੰਟ ਆਪਾਂ ਅੱਜ ਲੈ ਕੇ ਆਏ ਹੈਗੇ ਆ। ਜਿਨ੍ਹਾਂ ਨੇ ਜਿਹੜਾ ਵੀ ਪ੍ਰਿੰਟ ਲੈਣਾ ਹੈਗਾ, ਜਲਦੀ ਤੋਂ ਜਲਦੀ ਉਹਦਾ ਸਕਰੀਨਸ਼ਾਟ ਲਿਆ ਜੇ ਤੇ ਬੁਕਿੰਗ ਪਾ ਦਿਆ ਜੇ, ਕਿਉਂਕਿ ਜਦੋਂ ਤੱਕ ਤੁਸੀਂ ਆਰਡਰ ਪਾਉਂਦੇ ਹੋ ਉਦੋਂ ਤੱਕ ਸਟਾਕ ਖਤਮ ਹੋ ਜਾਂਦਾ ਹੈ। ਫਿਰ ਤੁਸੀਂ ਕਹਿੰਦੇ ਹੋ ਦੀਦੀ ਸੂਟ ਹੁੰਦੇ ਹੀ ਨਹੀਂ ਹੈ ਤੁਹਾਡੇ ਕੋਲ। ਸੋ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਤਾਂ ਜੋ ਜਿਹੜੇ ਵੀ ਸੂਟਸ ਆਪਾਂ ਪਾਉਂਦੇ ਆ, ਜਦੋਂ ਹੀ ਵੀਡੀਓ ਅਪਲੋਡ ਕਰਦੇ ਆ ਤਾਂ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜੀ ਮਿਲ ਜਾਇਆ ਕਰੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸ਼ੇਅਰ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ, ਤਾਂ ਜੋ ਜਿਹੜੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੇ। ਤੇ ਸੂਟ ਤੁਸੀਂ ਦੇਖ ਹੀ ਰਹੇ ਹੈਗੇ ਹੋ, ਸਕਰੀਨ ਤੇ ਚੱਲ ਰਹੇ ਨੇ ਜਿਹੜੇ ਪ੍ਰਿੰਟ ਬੜੇ ਹੀ ਪਿਆਰੇ ਪਿਆਰੇ ਨੇ। ਤੁਸੀਂ ਇਹਨਾਂ ਦੀ ਬਾਟਮਸ ਤੇ ਵਰਕ ਕਰਵਾ ਸਕਦੇ ਹੋ, ਅਗਰ ਆਪਣੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ, ਕਿਤੋਂ ਹੋਰੋਂ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੈਗੇ ਹੋ। ਤੁਸੀਂ ਇਹਨਾਂ ਤੇ ਮਸ਼ੀਨ ਵਰਕ, ਪੇਂਟ ਵਗੈਰਾ ਕਰਾ ਸਕਦੇ ਹੈਗੇ ਹੋ। ਬਾਕੀ ਲੇਸਿਸ ਵਗੈਰਾ ਲਗਾ ਕੇ ਤੁਸੀਂ ਅੱਛੀ ਤਰ੍ਹਾਂ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹੈਗੇ ਹੋ, ਕਿਉਂਕਿ ਗਰਮੀਆਂ ਦੇ ਵਿੱਚ ਜ਼ਿਆਦਾਤਰ ਲੇਸਿਸ ਵਗੈਰਾ ਲਗਾ ਕੇ ਜਿਹੜਾ ਹੈਗਾ ਸੂਟ ਨੂੰ ਡਿਜ਼ਾਈਨ ਕੀਤਾ ਜਾਂਦਾ ਆਪਣੇ ਤਰੀਕੇ ਦੇ ਨਾਲ, ਕਿਉਂਕਿ ਡਿਜ਼ਾਈਨਿੰਗ ਬਹੁਤ ਮਿਲ ਜਾਂਦੀ ਹੈ। ਸੋ ਤੁਸੀਂ ਕਿਤੋਂ ਵੀ ਲੈ ਕੇ ਡਿਜ਼ਾਈਨਿੰਗ ਆਪਣੇ ਨਾਲ ਸ਼ੇਅਰ ਕਰਕੇ ਆਪਣੀ ਸਟਿਚਿੰਗ ਵੀ ਕਰਵਾ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਆ, ਹਰ ਤਰ੍ਹਾਂ ਦੀ ਸਟਿਚਿੰਗ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ ਜੀ। ਬਾਕੀ ਤੁਸੀਂ ਹੈਂਡ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ, ਆਰੀ ਵਰਕ ਕਰਵਾਉਣਾ ਹੈ, ਹੈਂਡ ਪੇਂਟ, ਸਕਰੀਨ ਪੇਂਟਿੰਗ, ਕਿਸੇ ਵੀ ਤਰ੍ਹਾਂ ਦਾ ਸੂਟ ਮਤਲਬ ਤੁਸੀਂ ਰੈਡੀ ਕਰਵਾਉਣਾ ਤਾਂ ਆਪਣੇ ਕੋਲੋਂ ਕਰਵਾ ਸਕਦੇ ਹੈਗੇ ਹੋ। ਅਤੇ cotton ਦੀ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲੋਂ ਮਿਲ ਜਾਏਗੀ ਜੀ। ਐਡਰੈਸ ਆਪਣਾ ਮਲੋਟ ਹੈਗਾ ਜੀ, ਮੁਕਤਸਰ ਜ਼ਿਲ੍ਹਾ ਆਪਣਾ। ਜੋ ਨੰਬਰ ਮੈਂ ਮੈਂਸ਼ਨ ਕਰ ਰਹੀ ਹਾਂ ਇਸ 'ਤੇ ਕਾਲਿੰਗ ਨੰਬਰ ਵੀ ਹੈ ਅਤੇ WhatsApp ਵੀ ਹੈ। ਤੁਸੀਂ ਕਿਸੇ ਵੀ ਟਾਈਮ ਮੈਨੂੰ ਕਾਲ ਮੈਸੇਜ ਕਰਕੇ ਆਪਣੀ ਪੁੱਛ ਪੜਤਾਲ ਜਾਂ ਕੁਛ ਵੀ ਹੈ, ਡਾਊਟ ਹੈ, ਕਲੀਅਰ ਕਰ ਸਕਦੇ ਹੈਗੇ ਹੋ। ਬਾਕੀ ਮੈਂ ਅੱਗੇ ਵੀ ਕਈ ਵੀਡੀਓਜ਼ 'ਚ ਦੱਸਿਆ ਹੈਗਾ, ਹੁਣ ਵੀ ਦੱਸ ਰਹੀ ਹਾਂ, ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਘਰ ਬੈਠ ਕੇ ਔਨਲਾਈਨ ਕੰਮ ਕਰਨਾ ਹੈਗਾ, ਔਨਲਾਈਨ ਬਿਜ਼ਨਸ ਸਟਾਰਟ ਕਰਨਾ ਹੈਗਾ, ਬਿਨਾਂ ਪੈਸੇ ਲਗਾਏ, ਬਿਨਾਂ ਇਨਵੈਸਟਮੈਂਟ ਕੀਤੇ, ਸਪੈਸ਼ਲੀ ਜਿਨ੍ਹਾਂ ਨੇ ਘਰੇ ਛੋਟੇ ਛੋਟੇ ਬੁਟੀਕ ਖੋਲ੍ਹੇ ਜਾਂ ਸਟਿਚਿੰਗ ਕਰਦੀਆਂ, ਤਾਂ ਉਹ ਆਪਣਾ ਔਨਲਾਈਨ ਕੰਮ ਨਾਲ ਨਾਲ ਕਰ ਸਕਦੀਆਂ ਨੇ ਸਟਾਰਟ। ਤਾਂ ਉਹ ਆਪਣੇ ਨਾਲ ਜੁੜ ਸਕਦੀਆਂ ਨੇ ਅਤੇ ਆਪਣਾ ਔਨਲਾਈਨ ਵਰਕ ਸਟਾਰਟ ਕਰ ਸਕਦੀਆਂ ਹੈਗੀਆਂ ਨੇ। ਆਪਾਂ ਉਹਨਾਂ ਨੂੰ ਪੂਰਾ ਗਾਈਡ ਕਰਾਂਗੇ ਵੀ ਕੰਮ ਕਿਵੇਂ ਕਰਨਾ ਹੈਗਾ। ਬਿਨਾਂ ਪੈਸੇ ਲਗਾਏ ਤੁਸੀਂ ਵੀ ਸੂਟਾਂ ਦਾ ਕੰਮ ਔਨਲਾਈਨ ਆਪਣਾ ਸਟਾਰਟ ਕਰ ਸਕਦੇ ਹੈਗੇ ਹੋ।
ਇਹ ਸੂਟ ਵੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟਸ ਆ, ਦੇਖ ਰਹੇ ਹੋ, ਕੋਈ ਮਸਲੀਨ ਦਾ, ਕੋਈ ਔਰਗੈਂਜ਼ਾ ਦਾ। ਆਹ ਦੇਖੋ, ਬਹੁਤ ਹੀ ਪਿਆਰਾ ਗਰਮੀ ਵਾਲੇ ਸ਼ੇਡਸ ਆ, ਬਹੁਤ ਪਿਆਰੇ ਲਵੈਂਡਰ ਹੈ, ਪਿਸਤਾ ਸ਼ੇਡ ਹੈ, ਨੈਕਸਟ ਇੱਕ ਲੈਮਨ ਹੈ। ਦੇਖੋ ਕਿੰਨੇ ਪਿਆਰੇ ਪਿਆਰੇ ਸ਼ੇਡ ਤੇ ਡਿਜ਼ਾਈਨਰ ਪੀਸਿਸ ਰਹਿਣ ਵਾਲੇ ਨੇ ਸਾਰੇ ਦੇ ਸਾਰੇ। ਕਲਰ ਬਹੁਤ ਅੱਛੇ ਨੇ ਇਸ ਦੇ ਵਿੱਚ। ਇੱਕਦਮ ਇਹ ਗਰਲਿਸ਼ ਆਈਟਮ ਹੈਗੀ ਹੈ ਜੀ, ਗਰਮੀਆਂ ਦੇ ਲਈ ਬਹੁਤ ਹੀ ਸੋਹਣੀ ਆਈਟਮ ਹੈ ਇਹ। ਬਹੁਤ ਹੀ ਜ਼ਿਆਦਾ ਸੋਹਣਾ ਨੈਕ ਵਰਕ ਕੀਤਾ ਹੋਇਆ ਥਰੈਡ ਵਰਕ ਦੇ ਨਾਲ, ਬੜਾ ਹੀ ਪਿਆਰਾ ਵਰਕ ਹੋਇਆਗਾ। ਕਲਰ ਕਾਫੀ ਸੋਹਣੇ ਨੇ, ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੈਗੇ ਹੋ ਵੀ ਬਹੁਤ ਪਿਆਰੀ ਹੈ। ਨੈਕਸਟ ਆਪਣੇ ਕੋਲ ਪਾਕਿਸਤਾਨੀ ਪ੍ਰਿੰਟ ਦੇ ਵਿੱਚ ਇਹ ਪ੍ਰਿੰਟ ਹੁੰਦੇ ਆ ਪਾਕਿਸਤਾਨੀ, ਤਾਂ ਇਹ ਵੀ ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਆ। ਸੋ ਜਿਨ੍ਹਾਂ ਨੇ ਜਿਹੜਾ ਸੂਟ ਵੀ ਲੈਣਾ, ਆਰਡਰ ਕਰਨ ਲਈ ਤੁਸੀਂ ਕੀ ਕਰਨਾ, ਸਕਰੀਨਸ਼ੋਟ ਲੈਣਾ, ਨੰਬਰ ਜੋ ਸਕਰੀਨ ਤੇ ਚੱਲ ਰਿਹਾ ਮੇਰਾ, ਪਹਿਲਾਂ ਨੰਬਰ ਸੇਵ ਕਰ ਲਓ ਤੁਸੀਂ, ਫਿਰ ਜਿਹੜਾ ਸਕਰੀਨਸ਼ੋਟ ਹੈ ਉਸ ਨੰਬਰ ਤੇ ਮੈਨੂੰ WhatsApp ਕਰੋ ਤੇ ਉਸ ਦੀ ਡਿਟੇਲ ਤੁਸੀਂ ਪੂਰੀ ਮੈਨੂੰ ਪੁੱਛ ਸਕਦੇ ਹੋ। ਅਗਰ ਡੀਪਲੀ 'ਚ ਪੁੱਛਣਾ ਵੀ ਕਿੰਨੇ ਮੀਟਰ ਹੈ, ਕਿੰਨੀ ਲੈਂਥ ਹੈ, ਜੋ ਵੀ ਤੁਹਾਡੇ ਮਨ 'ਚ ਸਵਾਲ ਹੁੰਦੇ ਆ, ਹੈ ਨਾ, ਜੋ ਵੀ ਕੁਐਸਚਨ ਆਨਸਰਸ ਹੈ ਤੁਸੀਂ ਕਰ ਸਕਦੇ ਹੈਗੇ ਹੋ। ਕਲਰ ਆ ਦੇਖੋ ਸੈਕਿੰਡ ਹੈ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਹੁੰਦੀ ਹੈ ਜੀ। ਆਫਟਰ ਪੇਮੈਂਟ ਹੀ ਤੁਹਾਨੂੰ ਜਿਹੜਾ ਆਰਡਰ ਹੈ ਡਿਸਪੈਚ ਕੀਤਾ ਜਾਂਦਾ, ਕੋਰੀਅਰ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਹੈਗਾ। ਸਾਰੇ ਪੀਸਿਸ ਡਿਜ਼ਾਈਨਰ ਰਹਿਣ ਵਾਲੇ, ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਪਿਆਰੇ ਵਰਕ ਵਾਲੇ, ਥਰੈਡ ਵਰਕ ਵਾਲੇ, ਵਿੱਚ ਵਿੱਚ ਹੈਂਡ ਟੱਚ ਦਿੱਤੀ ਹੋਈ ਆ। ਇਹ ਵੀ ਇੱਕ ਡਿਜ਼ਾਈਨਰ ਪੀਸ ਹੈ, ਬਹੁਤ ਹੀ ਸੋਹਣਾ ਜਿਹਾ। ਗਰਮੀਆਂ ਦੇ ਵਿੱਚ ਸਿੰਪਲ ਸੋਬਰ ਜਿਹੇ ਜਿਹੜੇ ਸੂਟਸ ਆ ਆਪਾਂ ਤੁਹਾਡੇ ਲਈ ਲੈ ਕੇ ਆਨੇ ਹੈਗੇ ਆ। ਤਾਂ ਇਹਨਾਂ 'ਚ ਜੋ ਵੀ ਸੂਟ ਪਸੰਦ ਹੈ ਤੁਹਾਨੂੰ ਉਸਦਾ ਸਕਰੀਨਸ਼ੋਟ ਲੈ ਕੇ ਉਸ ਦੀ ਫੁੱਲ ਡਿਟੇਲ ਮੇਰੇ ਕੋਲੋਂ ਤੁਸੀਂ ਲੈ ਸਕਦੇ ਹੈਗੇ ਹੋ। ਐਂਡ ਜਿਹੜੇ ਵੀ ਰੀਸੇਲਰ ਹੈ, ਮੇਰਾ ਗਰੁੱਪ ਜੁਆਇਨ ਕਰਨਾ ਚਾਹੁੰਦੇ ਨੇ, ਰੀਸੇਲਿੰਗ ਕਰਨਾ ਚਾਹੁੰਦੇ ਨੇ, ਉਹ ਵੀ ਕਰ ਸਕਦੇ ਹੈਗੇ ਹੋ। WhatsApp 'ਤੇ ਆਪਣੇ ਨਾਲ ਜੁਆਇਨ ਹੋ ਸਕਦੇ ਹੈਗੇ ਹੋ ਤੁਸੀਂ। ਆ ਬਹੁਤ ਹੀ ਸੋਹਣੇ ਪ੍ਰਿੰਟ, ਜੈਪੁਰੀ ਪ੍ਰਿੰਟ ਰਹਿਣ ਵਾਲੇ ਨੇ, ਮਲ cotton ਦੇ ਸੂਟਸ ਰਹਿਣ ਵਾਲੇ ਨੇ, ਬੜੇ ਹੀ ਪਿਆਰੇ। ਨੈਕਸਟ ਆ ਗਏ ਜੀ ਜਿਹੜੇ ਕਿ ਸਾਰੀ ਗਰਮੀ ਹੀ ਚੱਲਣੇ ਨੇ, ਕੈਮਰਿਕ cotton ਦੇ ਸੂਟਸ ਹੈ। ਢਾਈ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਰਹਿਣ ਵਾਲੀ ਹੈ। ਅਗਰ ਪਰ ਵੱਡਾ ਹੋਊਗਾ ਤਾਂ ਇੱਕ ਪੁਆਇੰਟ ਸੱਤਰ ਹੁੰਦਾ ਜੇ ਪਰ ਵੱਡਾ ਹੋਵੇ। ਜੇ ਛੋਟੀ ਛੋਟਾ ਪਰ ਹੋਏਗਾ ਤਾਂ ਢਾਈ ਮੀਟਰ ਦੀ ਮਤਲਬ ਸ਼ਰਟ ਤੇ ਬਾਟਮ ਹੋਏਗੀ ਢਾਈ ਢਾਈ ਮੀਟਰ ਦੀ। ਅਗਰ ਪਰ ਵੱਡਾ ਹੁੰਦਾ, ਡਬਲ ਹੁੰਦਾ ਤਾਂ ਇੱਕ ਪੁਆਇੰਟ ਸੱਤਰ ਜਾਂ ਦੋ ਮੀਟਰ ਹੁੰਦਾ ਜੀ, ਕਿਉਂਕਿ ਪਰ ਡਬਲ ਹੁੰਦਾ। ਇਹਦੀ ਛਿਆਲੀ ਸੰਤਾਲੀ ਲੈਂਥ ਆਰਾਮ ਨਾਲ ਬਣ ਜਾਂਦੀ ਹੈ ਇਹਨਾਂ ਸੂਟਾਂ ਦੀ। ਘੇਰਾ ਵੀ ਪੱਚੀ ਛੱਬੀ ਹੁੰਦਾ, ਕਿਉਂਕਿ ਅਕਸਰ ਇਹ ਕੁਐਸਚਨਸ ਹੁੰਦੇ ਆ ਜੀ, ਸਾਡੀ ਪੰਤਾਲੀ ਛਿਆਲੀ ਲੈਂਥ ਬਣ ਜੇਗੀ? ਆਰਾਮ ਨਾਲ ਬਣ ਜੇਗੀ ਜੀ। ਇਹ ਜੈਪੁਰੀ ਕਲੈਕਸ਼ਨ ਆ ਗਈ, ਬਹੁਤ ਹੀ ਪਿਆਰੀ, ਜੋਰਜੱਟ ਤੇ ਵੀ ਹੈਗੀ ਹੈ, ਔਰਗੈਂਜ਼ਾ ਤੇ ਵੀ ਹੈਗੀ ਹੈ।
ਜੈਪੁਰੀ ਬੰਦੇਨੀ ਪ੍ਰਿੰਟ ਦੇ ਉੱਪਰ ਵਰਕ ਕੀਤਾ, ਹੈਂਡ ਵਰਕ ਕੀਤਾ ਹੋਇਆ। ਬੜੇ ਹੀ ਸੋਹਣੇ ਜਿਹੇ ਸੂਟਸ ਆ ਇਹ, ਬੜੀ ਅਲੱਗ ਜੀ ਡਿਫਰੈਂਟ ਜੀ ਕਲੈਕਸ਼ਨ ਆ, ਜਿਹੜੀ ਕਿ ਆਪਣੇ ਕੋਲ ਇੱਕ ਹੋਣੀ ਹੀ ਚਾਹੀਦੀ ਹੈ। ਐਵੇਂ ਦਾ ਇੱਕ ਸੂਟ ਆਪਣੇ ਕੋਲ, ਆਪਣੀ ਸੂਟਾਂ ਦੀ ਕਲੈਕਸ਼ਨ ਦੇ ਵਿੱਚ ਇੱਕ ਐਵੇਂ ਦਾ ਸੂਟ ਜ਼ਰੂਰ ਹੋਣਾ ਚਾਹੀਦਾ। ਥੋੜ੍ਹਾ ਐਕਸਟਰਾ ਹੈਗਾ, ਤਾਂ ਇਹ ਜਿਹਾ ਸੂਟ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ। ਬੜਾ ਹੀ ਪਿਆਰਾ ਲੱਗਦਾ ਵੀਅਰ ਕੀਤਾ ਹੋਇਆ ਇਹ ਜੈਪੁਰੀ। Thank you so much video ਦੇਖਣ ਲਈ। ਆਰਡਰ ਕਰਨ ਲਈ ਨੰਬਰ ਸਕਰੀਨ 'ਤੇ ਦਿੱਤਾ ਹੋਇਆ। Thank you.